ਹਾਂਜੀ, ਕੁਝ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਵੀਡੀਓ ਦੇ ਉੱਪਰ ਕਮੈਂਟਸ ਕੀਤੇ ਸੀ ਵੀ ਸਰ, ਤੁਸੀਂ ਜਿਹੜੇ ਹੈਗੇ ਨੇ ਪੁਲਿਸ ਵਾਲਿਆਂ ਦੇ ਉੱਪਰ ਹੀ ਵੀਡੀਓਜ਼ ਕਿਉਂ ਜ਼ਿਆਦਾ ਹੁੰਦੀਆਂ ਨੇ? ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਪੁਲਿਸ ਮਾੜੀ ਹੈ। ਪੰਜਾਬ ਪੁਲਿਸ ਦਾ ਜਿਹੜਾ ਰੁਤਬਾ ਉਹ ਬਹੁਤ ਵੱਡਾ ਹੈ, ਠੀਕ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣੀ ਜਾਂਦੀ ਹੈ ਫੋਰਸ। ਪਰ ਜਿਹੜੇ ਕੁਝ ਮੁਲਾਜ਼ਮ ਜਿਹੜੇ ਕੰਮ ਗਲਤ ਕਰਦੇ ਨੇ, ਮਤਲਬ ਡੈਮੋਕ੍ਰੇਸੀ ਨੂੰ, ਪਬਲਿਕ ਨੂੰ ਉਹਦੇ ਵਾਂਗੂ ਖਾਂਦੇ ਨੇ ਨਾ, ਸਿਉਂਕ ਵਾਂਗੂ, ਮਤਲਬ ਜਦੋਂ ਦਵਾਈ ਵੀ ਪਾਈ ਚਲੋ ਫਿਰ ਵੀ ਨਹੀਂ ਹਟਦੀ, ਉਹ ਕੰਮ ਹੈ। ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ, ਇਹ ਸਾਰੀਆਂ ਵੀਡੀਓਜ਼ ਉਹਨਾਂ ਦੇ ਚੱਕਰ ਵੀ ਹੋਈ ਨੇ, ਉਹਨਾਂ ਦੇ ਲਈ ਹੀ ਜਿਨ੍ਹਾਂ ਦੇ ਨਾਲ ਧੱਕਾ ਹੁੰਦਾ। ਮੇਰੀ ਵੀਡੀਓਜ਼ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਨੇ ਵੀ ਤੁਸੀਂ ਇਸ ਚੀਜ਼ ਤੋਂ ਕਿਵੇਂ ਛੁਟਕਾਰਾ ਪਾਉਣਾ। ਸੋ ਇਸ ਕਰਕੇ ਜਿਹੜੇ ਕਮੈਂਟਸ ਕਰ ਰਹੇ ਨੇ ਮੁਲਾਜ਼ਮ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ ਵੀ ਆਪਾਂ ਜਿਹੜੇ ਕੋਈ ਕੰਮ ਗਲਤ ਕਰਦੇ ਆਂ ਜਾਂ ਲੋਕਾਂ ਨੂੰ ਫਸਾਉਣ ਦੇ ਚੱਕਰ ਦੇ ਵਿੱਚ ਜਾਂ ਕੋਈ ਈਗੋ ਦੇ ਉੱਪਰ ਲੈ ਕੇ ਵੀ ਮੈਨੂੰ ਇਹਨੇ ਕਿਵੇਂ ਬੋਲਤਾ, ਤਾਂ ਆਪਾਂ ਇਹਨੂੰ ਛੱਡ ਕੇ ਜੇ ਇੱਕ ਬੈਲੈਂਸ ਤੌਰ ਦੇ ਉੱਪਰ ਜਿਹੜੀ ਹੈਗੀ ਹੈ ਕੰਮ ਨੂੰ ਕਰੀਏ, ਤਾਂ ਹੋਪ ਸੋ ਇਹ ਚੀਜ਼ਾਂ ਵੈਸੇ ਵੀ ਘੱਟ ਜਾਣਗੀਆਂ। ਤੁਸੀਂ ਚੰਗੇ ਕੰਮ ਕਰੋਗੇ ਤਾਂ ਅਸੀਂ ਚੰਗੀ ਵੀਡੀਓ ਵੀ ਜ਼ਰੂਰ ਪਾਵਾਂਗੇ। ਪੰਜਾਬ ਪੁਲਿਸ ਦੇ ਮੁਲਾਜ਼ਮ ਬਹੁਤ ਜਿਹੜੇ ਹੈਗੇ ਨੇ ਇੰਟੈਲੀਜੈਂਟ ਵੀ ਪਏ ਨੇ, ਬਹੁਤ ਸਮਾਰਟ ਵੀ ਹੈਗੇ ਨੇ। ਜੋ ਇੱਕ ਸਹੀ ਵੇ ਦੇ ਵਿੱਚ ਲਾਅ ਦੇ ਅਕੋਰਡਿੰਗ ਜਿਹੜਾ ਕੰਮ ਕਰਦਾ, ਉਹਨੂੰ ਮੁਲਾਜ਼ਮ ਨੂੰ ਸਾਡੇ ਵੱਲੋਂ ਵੀ ਬਹੁਤ ਰਿਸਪੈਕਟ ਹੈ, ਅਸੀਂ ਵੀ ਕਰਾਂਗੇ ਤੇ ਪਬਲਿਕ ਵੀ ਉਹਨੂੰ ਰਿਸਪੈਕਟ ਕਰੂਗੀ। ਬਟ ਜਿਹੜੇ ਇਹ ਵਿੱਚ ਹੈਗੇ ਨੇ ਸਿਉਂਖ ਵਾਲੇ ਕੰਮ ਜਿਹੜੇ ਕਰਦੇ ਨੇ, ਝੂਠੇ ਪਰਚੇ ਪਾਉਣੇ, ਆਪਦੀਆਂ ਕਲਮ ਨੂੰ ਜਿਹੜਾ ਹੈਗਾ ਇੱਕ ਡਿਫੈਕਟਲੀ ਬਣਾ ਕੇ ਉਹਨੂੰ ਯੂਜ਼ ਕਰ ਰਹੇ ਨੇ, ਉਹ ਬਿਲਕੁਲ ਵੀ ਸਹੀ ਨਹੀਂ ਹੈਗਾ। ਤੇ ਵੀਡੀਓਜ਼ ਉਹਨਾਂ ਦੇ ਲਈ ਨੇ ਤੇ ਵੀਡੀਓਜ਼ ਉਹਨਾਂ ਲੋਕਾਂ ਦੇ ਲਈ ਨੇ ਜੋ ਧੱਕੇ ਦੇ ਨਾਲ ਫਸਾਏ ਜਾਂਦੇ ਨੇ ਜਾਂ ਉਹਨਾਂ ਨੂੰ ਇੱਕ ਇਹ ਚੱਕਰਵਿਊ ਦੇ ਵਿੱਚ ਫਸਾਇਆ ਜਾਂਦਾ ਜਿੱਥੋਂ ਬੰਦਾ ਨਿਕਲਣ ਦੀ ਥਾਂ ਹੋਰ ਫਸਦਾ ਜਾਂਦਾ ਹੈ ਤੇ ਉਹ ਇੱਕ ਅਹੀ ਕਾਲੀ ਦੁਨੀਆ ਦੇ ਵਿੱਚ ਫਸ ਜਾਂਦਾ ਜਾ ਕੇ, ਵੀ ਉਹਨੂੰ ਇਹ ਲੱਗਦਾ ਵੀ ਹੁਣ ਮੈਂ ਪਿੱਛੇ ਤਾਂ ਮੈਂ ਕੀ ਜਾਊਂਗਾ, ਮੇਰਾ ਸਭ ਫਿਊਚਰ ਖਰਾਬ ਹੋ ਚੁੱਕਿਆ, ਵੀ ਹੁਣ ਜਾਂ ਮੈਂ ਇਹਨੂੰ ਆਰ ਲੰਘੂੰ ਜਾਂ ਫਿਰ ਮੈਂ ਪਾਰ ਲੰਘੂੰ, ਜਾਂ ਬਾਬੂ ਰੇਲ 'ਚ ਜਾਂ ਬਾਬੂ ਜੇਲ੍ਹ 'ਚ। ਸੋ ਕਿਰਪਾ ਕਰਕੇ ਬੇਨਤੀ ਇੰਨੀ ਕੁ ਹੈ ਵੀ ਆਪਾਂ ਆਪਦੇ ਆਪ ਦੇ ਕੰਮ ਨੂੰ ਸੁਧਾਰੀਏ, ਆਪਾਂ ਕੰਮ ਉਹੀ ਢੰਗ ਦੇ ਨਾਲ ਕਰੀਏ ਜੋ ਕਰਨਾ ਚਾਹੀਦਾ ਲਾਅ ਦੇ ਅਕੋਰਡਿੰਗ। ਸੋ ਇਸ ਕਰਕੇ ਜਿਹੜੀ ਹੈਗੀ ਹੈ ਦੂਜੇ ਦੇ ਉੱਪਰ ਕਿੰਤੂ ਪਰੰਤੂ ਕਰਨ ਦੇ ਨਾਲੋਂ ਜੇ ਆਪਾਂ Punjab Police regulations according to the B N S S, according to the guidelines of the Supreme Courts, ਉਹਦੇ ਮੁਤਾਬਕ ਜੇ ਆਪਾਂ ਕੰਮ ਕਰਾਂਗੇ ਤਾਂ then definitely ਲੋਕ ਪ੍ਰਸ਼ੰਸਾ ਕਰਨਗੇ। ਸਿੱਧੀ ਜਿਹੀ ਗੱਲ ਹੈ।